ਉਹ ਸਿੱਖ ਧਰਮ ਨਾਲ ਸੰਬੰਧ ਰੱਖਣ ਵਾਲੇ ਆ ਬੰਦੇ ਆ ਜਿਹੜੇ ਘਪਲਾ ਕਰ ਰਹੇ ਆ, ਜਿਹੜੇ ਆਪਣੇ ਪਰਿਵਾਰ ਨੂੰ ਗੁਰੂ ਸਾਹਿਬ ਦੀ ਜ਼ਮੀਨ ਵੇਚ ਕੇ ਪਾਲ ਰਹੇ ਆ ਤੇ ਐਸ਼ ਪ੍ਰਸਤੀਆਂ ਕਰ ਰਹੇ ਆ। ਇੱਕ ਗੈਰ ਸਿੱਖ ਜਿਹੜਾ ਵਾ ਸਿੰਦਰ ਕੁਮਾਰ ਕੋਹਲੀ ਜਿਹੜਾ ਵਾ ਉਹ ਪੰਥ ਦੀ ਲੜਾਈ ਲੜ ਰਿਹਾ ਵਾ। ਮੇਰੀ ਤੇ ਇਸ ਵੀਰ ਨੂੰ ਸਾਡੀ ਤੇ ਸਲਾਮ ਆ। ਤੇ ਬਾਕੀ ਉਹਦੀ ਆਵਾਜ਼ ਦਬਾਈ ਜਾ ਰਹੀ ਆ। ਵੇਖੋ, ਇਹ ਕਾਨੂੰਨ ਦੀਆਂ ਧੱਜੀਆਂ, ਇਹ ਜੰਗਲ ਰਾਜ ਬਣਾਇਆ ਜਾ ਰਿਹਾ। ਇਹ SHO ਨੂੰ ਵੀ ਚਾਹੀਦਾ ਸੀਗਾ ਤੇ CP ਸਾਹਿਬ ਨੂੰ ਵੀ ਇਸ ਚੀਜ਼ ਤੇ ਬਹੁਤ ਗੌਰ ਕਰਨਾ ਚਾਹੀਦਾ ਤੇ ਸਰਕਾਰ ਨੂੰ ਵੀ ਚਾਹੀਦਾ ਵਾ ਇਸ ਚੀਜ਼ ਤੇ ਗੌਰ ਕਰਨੀ ਕਿ ਇੱਕ ਗੈਰ ਸਿੱਖ ਜਿਹੜਾ ਵਾ ਉਹ ਦਸਵੇਂ ਪਾਤਸ਼ਾਹ ਦੀ ਜ਼ਮੀਨ ਦੀ ਲੜਾਈ ਲੜ ਰਿਹਾ ਤੇ ਜਿਹੜੇ ਉਹ ਬੰਦੇ ਆ ਉਹ ਉਲਟਾ ਇਹਦੇ ਤੇ ਰਲ ਕੇ ਪੁਲਿਸ ਅਫਸਰ ਦੇ ਨਾਲ ਤੇ ਪਰਚਾ ਦਰਜ ਕਰਕੇ ਇਹਨੂੰ ਡਰਾਉਣ ਧਮਕਾਉਣ ਦੀਆਂ ਧਮਕੀਆਂ ਵੀ ਦਿੰਦੇ ਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਹੈ। ਸਾਰੇ ਡਾਕੂਮੈਂਟ ਉਹਨਾਂ ਨੇ ਸਾਡੀ ਉਹ ਜਿਹੜੀ FIR ਦੀ ਕੋਹਲੀ ਸਾਹਿਬ ਤੇ ਜਿਹੜੀ ਦਰਜ ਕੀਤੀ ਆ ਉਹ ਵੇਖੀ ਉਹਨਾਂ ਨੇ ਤੇ ਉਹਨਾਂ ਨੇ ਵੈਸੇ ਇਹ ਮਹਿਸੂਸ ਵੀ ਕੀਤਾ ਵਾ ਕਿ ਬਿਨਾਂ ਇਨਕੁਆਇਰੀ ਤੋਂ ਜਿਹੜੀ ਆ FIR ਦਰਜ ਹੋਈ ਆ ਤੇ ਉਹਨਾਂ ਨੂੰ ਸਾਨੂੰ ਵਿਸ਼ਵਾਸ ਦਵਾਇਆ ਕਿ ਇੱਕ ਐਪਲੀਕੇਸ਼ਨ ਦਿਓ ਤੇ ਇਹ ਅਸੀਂ ਕੈਂਸਲ ਕਰਾਂਗੇ ਜਿਹੜੀ ਗਲਤ ਹੋਈ ਆ ਤੇ ਬਾਕੀ ਜਿਹੜੀ ਬਣਦੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਜੇਕਰ ਇਨਸਾਫ ਲੈਣ ਵਾਸਤੇ ਇੱਕ ਗੈਰ ਸਿੱਖ ਵਿਅਕਤੀ ਤੇ ਪਰਚਾ ਦਰਜ ਹੋ ਸਕਦਾ, ਕੀ ਲੱਗਦਾ ਨਹੀਂ ਕਿ ਵਾਕਈ ਉਹਨਾਂ ਵੱਲੋਂ ਘਪਲਾ ਕੀਤਾ ਗਿਆ, ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ ਬਿਲਕੁਲ ਜੀ, ਇਹ ਜਿਹੜਾ ਵਾ ਇੱਕ ਉਹ ਸਿੱਖ ਧਰਮ ਨਾਲ ਸੰਬੰਧ ਰੱਖਣ ਵਾਲੇ ਆ ਬੰਦੇ ਆ ਜਿਹੜੇ ਘਪਲਾ ਕਰ ਰਹੇ ਆ, ਜਿਹੜੇ ਆਪਣੇ ਪਰਿਵਾਰ ਨੂੰ ਗੁਰੂ ਸਾਹਿਬ ਦੀ ਜ਼ਮੀਨ ਵੇਚ ਕੇ ਪਾਲ ਰਹੇ ਆ ਤੇ ਐਸ਼ ਪ੍ਰਸਤੀਆਂ ਕਰ ਰਹੇ ਆ। ਇੱਕ ਗੈਰ ਸਿੱਖ ਜਿਹੜਾ ਵਾ ਸਿੰਦਰ ਕੁਮਾਰ ਕੋਹਲੀ ਜਿਹੜਾ ਵਾ ਉਹ ਪੰਥ ਦੀ ਲੜਾਈ ਲੜ ਰਿਹਾ ਵਾ। ਮੇਰੀ ਤੇ ਇਸ ਵੀਰ ਨੂੰ ਸਾਡੀ ਤੇ ਸਲਾਮ ਆ। ਤੇ ਬਾਕੀ ਉਹਦੀ ਆਵਾਜ਼ ਦਬਾਈ ਜਾ ਰਹੀ ਆ। ਵੇਖੋ, ਇਹ ਕਾਨੂੰਨ ਦੀਆਂ ਧੱਜੀਆਂ, ਇਹ ਜੰਗਲ ਰਾਜ ਬਣਾਇਆ ਜਾ ਰਿਹਾ। ਇਹ SHO ਨੂੰ ਵੀ ਚਾਹੀਦਾ ਸੀਗਾ ਤੇ CP ਸਾਹਿਬ ਨੂੰ ਵੀ ਇਸ ਚੀਜ਼ ਤੇ ਬਹੁਤ ਗੌਰ ਕਰਨਾ ਚਾਹੀਦਾ ਤੇ ਸਰਕਾਰ ਨੂੰ ਵੀ ਚਾਹੀਦਾ ਵਾ ਇਸ ਚੀਜ਼ ਤੇ ਗੌਰ ਕਰਨੀ ਕਿ ਇੱਕ ਗੈਰ ਸਿੱਖ ਜਿਹੜਾ ਵਾ ਉਹ ਦਸਵੇਂ ਪਾਤਸ਼ਾਹ ਦੀ ਜ਼ਮੀਨ ਦੀ ਲੜਾਈ ਲੜ ਰਿਹਾ ਤੇ ਜਿਹੜੇ ਉਹ ਬੰਦੇ ਆ ਉਹ ਉਲਟਾ ਇਹਦੇ ਤੇ ਰਲ ਕੇ ਪੁਲਿਸ ਅਫਸਰ ਦੇ ਨਾਲ ਤੇ ਪਰਚਾ ਦਰਜ ਕਰਕੇ ਇਹਨੂੰ ਡਰਾਉਣ ਧਮਕਾਉਣ ਦੀਆਂ ਧਮਕੀਆਂ ਵੀ ਦਿੰਦੇ ਆ। ਤੇ ਅਸੀਂ ਜਿਹੜੇ ਆ ਉਹ ਜਿੰਨੇ ਵੀ ਜਥੇਬੰਦੀ ਵੱਲੋਂ ਸਾਰੇ ਸਿੰਘ ਆ ਉਹ ਕੋਹਲੀ ਸਾਹਿਬ ਦੇ ਨਾਲ ਆ ਜੀ।
ਹੋਰ ਸਿੱਖ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ?
ਅਸੀਂ ਸਿੱਖ ਸੰਗਤਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ ਕਿ ਜਿਹੜੀ ਪੰਥ ਦੀ ਜਾਇਦਾਦ ਆ ਉਹਦਾ ਜਿਹੜੇ ਸਾਰੇ ਇਕੱਠੇ ਹੋ ਕੇ ਇਹ ਪੰਥ ਦੀ ਰਹਿਣੀ ਚਾਹੀਦੀ ਆ। ਉੱਥੇ ਚੰਗੇ ਕੋਈ ਹਸਪਤਾਲ ਖੁੱਲ੍ਹਣ, ਜਿਹੜੇ ਉਦੋਂ ਦੀ ਜ਼ਮੀਨ ਆ ਜਿਹੜੀ ਉਹ ਰਿਹਾਇਸ਼ ਜਿਹੜੀ ਗਰੀਬ ਸਿੱਖਾਂ ਨੂੰ ਦਿੱਤੀ ਜਾਵੇ, ਕੋਈ ਉਹ ਸਿੱਖਾਂ ਦੀ ਇੱਕ ਧਰਮ ਵਾਸਤੇ ਜਿਹੜੀ ਜਾਇਦਾਦ ਆ ਉਹ ਵਰਤੀ ਜਾਵੇ, ਨਾ ਕਿ ਇਹੋ ਜਿਹੇ ਜਿਹੜੇ ਲੋਕ ਆ ਉਹ ਐਸ਼ ਪ੍ਰਸਤੀਆਂ ਕਰਨ ਗੁਰੂ ਸਾਹਿਬ ਦੀ ਜ਼ਮੀਨ ਤੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਮੈਂ ਬੜੀ ਲੰਬੀ ਜੰਗ ਲੜ ਰਿਹਾ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਗ੍ਹਾ ਇਹਨਾਂ ਨੇ ਵੇਚੀ ਹੈ ਇੱਕ ਲੈਟਰ ਪੈਡ ਦੇ ਉੱਪਰ, ਜਿਹਦਾ ਮੈਂ ਹਾਈ ਕੋਰਟ ਤੱਕ ਵੀ ਗਿਆ। ਹਾਈ ਕੋਰਟ ਨੇ DC ਸਾਹਿਬ ਨੂੰ ਤੇ ਕਮਿਸ਼ਨਰ ਸਾਹਿਬ ਨੂੰ ਡਾਇਰੈਕਸ਼ਨ ਕੀਤੀ ਆ। ਉਹ DC ਸਾਹਿਬ ਨੇ ਪੂਰੀ ਇਨਕੁਆਇਰੀ ਕਰ ਲਈ ਆ। ਉਹਦਾ ਫੈਸਲਾ, ਉਹਦਾ ਜਿਹੜਾ ਆਰਡਰ ਹੈ, ਮੰਡੇ ਤੱਕ ਹੋਲਡ ਆ। ਤੇ ਇਹਨਾਂ ਨੇ ਉਸ ਤੋਂ ਪਹਿਲੋਂ ਹੀ ਇਹਨਾਂ ਨੇ ਮੇਰੇ ਤੇ ਇੱਕ ਝੂਠੀ FIR ਕਰਾਈ ਆ। ਜਿਹੜੀ ਜਗ੍ਹਾ, ਜਿਹੜੀ ਮੈਂ ਦੀਵਾਰ ਆਪਣੀ ਕਰਾਈ ਆ, ਆਪਣੇ ਰਿਲੇਟਿਵਾਂ ਦੀ ਕਰਾਈ ਆ, ਜਿਹਦਾ ਰਿਕਾਰਡ ਰੈਵਨਿਊ ਡਿਪਾਰਟਮੈਂਟ ਦੇ ਵਿੱਚੋਂ ਸਾਹਿਬ ਆਪੇ ਹੀ ਲੈ ਲੈਣ।
ਜੇ ਮੈਂ ਗਲਤ ਹੋਵਾਂ, ਇਹ ਮੈਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਦੇ ਰਹੇ ਆ, ਮੈਨੂੰ ਘਰੋਂ ਚੁਕਾਉਣ ਦੀਆਂ ਵੀ ਦੇ ਰਹੇ ਆ, ਨਸ਼ੇ ਦੇ ਕੇਸਾਂ 'ਚ ਫਸਾਉਣ ਦੀਆਂ ਵੀ ਦੇ ਰਹੇ ਆ। ਇਹ ਜੋ ਮਰਜ਼ੀ ਕਰ ਲੈਣ ਸਰ, ਮੈਂ ਰੱਬ ਨੂੰ ਮੰਨਣ ਵਾਲਾ ਬੰਦਾ, ਕਾਨੂੰਨ ਨੂੰ ਮੰਨਣ ਵਾਲਾ ਬੰਦਾ। ਇਸ ਕਰਕੇ ਇਹਨਾਂ ਨੂੰ ਰੋਕ ਲਾਈ ਜਾਵੇ ਤੇ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਅਤੀ ਜ਼ਰੂਰੀ।
ਕੋਹਲੀ ਸਾਹਿਬ, ਤੁਸੀਂ ਇੰਨੇ ਲੰਮੇ ਚਿਰ ਤੋਂ ਲੜਾਈ ਲੜ ਰਹੇ, ਕੀ ਲੱਗਦਾ ਸਿਆਸੀ ਦਬਾਅ ਕਰਕੇ ਪਰਚਾ ਹੋਇਆ?
ਜੀ ਜੀ ਜੀ, ਸਿਆਸੀ ਦਬਾਅ, ਪੂਰਾ ਸਿਆਸੀ ਦਬਾਅ ਜੀ।
ਕਿਹੜੀ ਪਾਰਟੀ ਦਾ ਦਬਾਅ ਹੋ ਸਕਦਾ, ਤੁਹਾਨੂੰ ਕੁਝ ਆਈਡੀਆ ਹੈ?
ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈ ਸਕਦਾ, ਪਰ ਸਿਆਸੀ ਦਬਾਅ।
ਮੌਜੂਦਾ ਸਰਕਾਰ ਹੋ ਸਕਦੀ ਹੈ?
ਮੌਜੂਦਾ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਮੈਨੂੰ।
ਹੂੰ ਹੂੰ
ਇਹ ਜਿਹੜੇ ਅਫਸਰ ਆ ਥੱਲੇ, ਇਹ ਸਹੀ ਰਿਪੋਰਟ ਉੱਚ ਅਧਿਕਾਰੀਆਂ ਤੱਕ ਜਾਣ ਹੀ ਨਹੀਂ ਦਿੰਦੇ।
ਹੂੰ
ਇਹ ਜਿਹੜਾ SHO Anil Kumar, ਇਹਨੇ ਮੈਨੂੰ ਸੱਦਿਆ, ਸੈਚਰਡੇ ਦਾ ਟਾਈਮ ਦਿੱਤਾ, ਇੱਕ ਦਰਖਾਸਤ 'ਤੇ ਉਹਨੇ FIR ਕਰਤੀ।
ਹੂੰ ਹੂੰ ਹੂੰ
ਇਹਨੂੰ ਮੈਂ ਮਾਨਹਾਨੀ ਦਾ ਨੋਟਿਸ ਵੀ ਭੇਜਿਆ ਜੇ, ਉਹਦੀ ਕਾਪੀ ਮੈਂ ਮੀਡੀਆ ਨੂੰ ਦੇ ਦੂੰ।
ਹੂੰ। ਹੁਣ
ਔਰ ਕੋਹਲੀ ਸਾਹਿਬ, ਜਿਹੜਾ ਪਲਾਟ ਦੀ ਗੱਲ ਕੀਤੀ ਜਾ ਰਹੀ ਕਿ ਤੁਹਾਡੇ ਵੱਲੋਂ ਕੰਧ ਢਾਈ ਗਈ, ਉਹ ਪਲਾਟ ਅਕਸਰ ਹੈ ਕਿਹਦਾ ਵਾ ਜੀ ਤੇ ਤੁਹਾਡੇ ਵੱਲੋਂ ਕਿਉਂ ਕੰਧ ਢਾਈ ਗਈ?
ਉਹ ਖੰਨਾ ਸਾਹਿਬ ਦਾ ਪਲਾਟ ਹੈ, ਜਮ੍ਹਾਂਬੰਦੀ 'ਚ ਉਹਨਾਂ ਦਾ ਨਾਂ ਹੈ ਤਿੰਨੇ ਭਰਾਵਾਂ ਦਾ, ਬੰਬੇ ਰਹਿੰਦੇ ਆ ਜੀ।
ਉਹ ਬੰਬੇ ਰਹਿੰਦੇ ਆ ਜੀ।
ਉਹ ਉਹਨਾਂ ਦੀ ਲੋੜ ਪਈ ਤੇ ਉਹ ਵੀ ਮੈਂ ਬੁਲਾ ਲੂੰਗਾ। ਔਰ ਇਹਨਾਂ ਨੇ ਜਿੱਥੇ ਟਾਵਰ ਲਾਇਆ, 64,88,240 ਰੁਪਏ ਇਹਨਾਂ ਨੇ ਪੇਜ ਅਕਾਊਂਟ ਦੇ ਚੱਕ ਲਏ ਆ। ਕੋਰਟ ਕੇਸ ਚੱਲ ਰਿਹਾ, ਛੀਨਾ ਸਾਹਿਬ ਉਹਨਾਂ ਦੇ ਲਾਇਰ ਨੇ। ਉਹਦੇ ਵਿੱਚ ਇਹ ਕੋਰਟ 'ਚ ਜਵਾਬ ਦੇ ਰਹੇ ਵੀ ਸਾਡੇ ਕੋਲ ਕੋਈ ਪਾਵਰ ਨਹੀਂ। ਉਹਦੀ ਕਾਪੀ ਵੀ ਮੈਂ ਤੁਹਾਨੂੰ ਉਪਲਬਧ ਕਰ ਦਿੰਦਾ।
ਤੇ ਕਮਿਸ਼ਨਰ ਸਾਹਿਬ ਪਹੁੰਚੇ, ਕੀ ਮੰਗ?
ਹੁਣ ਮੰਗ ਕੀ ਕਰਦੇ ਹੋ?
ਮੈਂ ਮੰਗ ਕਰਦਾ ਵੀ ਇੱਕ ਤੇ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਏ ਤੇ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ।
ਠੀਕ ਠੀਕ ਹੈ,
ਜੇ ਮੈਨੂੰ ਕੁਝ ਹੁੰਦਾ ਤੇ ਸੰਤ ਸਿੰਘ ਸੁੱਖਾ ਸਿੰਘ ਮੈਨੇਜਮੈਂਟ ਜ਼ਿੰਮੇਵਾਰ ਹੋਏਗੀ।
ਠੀਕ ਹੈ।
ਐਕਚੁਅਲੀ ਇੱਕ ਇੱਥੇ ਰਕਬਾ ਹੈਗਾ ਬਟਾਲਾ ਰੋਡ ਦੇ ਉੱਤੇ, ਆਸ਼ੀਰਵਾਦ ਹੋਸਪਿਟਲ ਹੋਟਲ ਦੇ ਨਾਲ ਹੈ। ਉਹਦੇ ਜਿਹੜੇ 4S school ਹੈ, ਉਹਨਾਂ ਦੇ ਕੋਲ ਕਾਫੀ ਜਿਹੜੀ ਜ਼ਮੀਨ ਜਿਹੜੀ ਆ, ਉਹਨਾਂ ਨੂੰ ਇੱਕ ਪਰਸਨ ਨੇ, ਉਹਨਾਂ ਨੇ ਬੇਟਾ ਮਰ ਗਿਆ ਸੀ ਤਾਂ ਉਹਨਾਂ ਨੇ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਮ ਤੇ ਲਵਾਈ ਹੋਈ ਆ ਉਹ। ਤੇ ਇਹਨਾਂ ਨੇ ਜਿਹੜੀ ਉਹਦੀ ਇੱਕ ਵਾਲ ਤੋੜੀ ਹੈ, ਪਲਾਟ ਹੈ ਉੱਥੇ ਇੱਕ, ਤੇ ਉਹ ਜਿਹੜਾ ਕਿ ਜਿਹੜੇ ਬੰਦੇ ਨੇ ਤੋੜੀ ਆ ਵਾਲ, ਉਹ ਸੁਰਿੰਦਰ ਕੋਹਲੀ ਹੈਗਾ ਆ ਤੇ ਉਹ ਗਲਤ ਆ, ਕਿਉਂਕਿ ਆਪਾਂ ਕਿਸੇ ਵੀ ਵਾਲ ਵੀ ਨਹੀਂ ਤੋੜ ਸਕਦੇ, ਠੀਕ ਆ। ਉਹਨਾਂ ਨੂੰ ਮੈਂ ਜਦੋਂ ਪੁੱਛਿਆ ਵੀ ਆਪਣੇ ਪੇਪਰ ਦਿਓ ਸਾਨੂੰ, ਉਹ ਡਾਕੂਮੈਂਟ ਕੋਈ ਨਹੀਂ ਸੀ ਪੇਸ਼ ਮਤਲਬ ਕਰਿਆ ਉਹਨਾਂ ਨੇ, ਕੋਈ ਰਜਿਸਟਰੀ ਜਾਂ ਕੁਛ ਨਹੀਂ ਸੀ ਉਹਨਾਂ ਕੋਲ। ਤੇ 4S ਵਾਲੇ ਜਿਹੜੇ ਆ ਸਕੂਲ ਦੇ, ਇਹਨਾਂ ਕੋਲ ਸੰਸਥਾ ਹੈਗੀ ਆ, ਇਹ ਕਹਿੰਦੇ ਵੀ ਸਾਡੀ ਹੈਗੀ ਉਹ। ਤੇ ਉਹਨਾਂ ਦੇ ਡਾਕੂਮੈਂਟ ਮੰਗਵਾਏ ਆ, ਚੈੱਕ ਕੀਤੇ ਆ ਔਰ ਦੁਬਾਰਾ ਫਿਰ ਉਹਨਾਂ ਨੂੰ ਇੱਕ ਵਾਰੀ ਰੀਕਾਲ ਕੀਤਾ ਵੀ ਇਹ ਸਾਨੂੰ ਆਪਣੇ ਆਪਣੇ ਇੱਕ ਵਾਰੀ ਦੁਬਾਰਾ ਪਕਸ਼ ਰੱਖਣ ਆਪਣਾ ਆ ਕੇ, ਜੋ ਜੋ ਇਹਨਾਂ ਦੇ ਹੈਗੇ ਡਾਕੂਮੈਂਟ ਦਿਖਾਉਣ ਤੇ ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਆਪਾਂ ਕਰ ਦਾਂਗੇ।
ਪਰ ਸਕੂਲ ਵੱਲੋਂ ਕੋਈ ਪੱਖ ਰੱਖਿਆ ਗਿਆ ਜੀ?
ਸਕੂਲ ਵੱਲੋਂ ਫਿਲਹਾਲ ਪਾਰਟੀਆਂ ਬੁਲਾਵਾਂਗੇ, ਕਾਲ ਕਰ ਲਾਂਗੇ ਉਹਨਾਂ ਨੂੰ ਆਪਾਂ ਦੁਬਾਰਾ। ਉਹ ਕਹਿ ਰਹੇ ਕਿ ਸਾਡੀ ਹੈਗੀ ਹੈ।
ਕੋਈ ਮਾਮਲਾ ਦਰਜ ਕੀਤਾ ਗਿਆ ਵਾ?
ਹਾਂ, ਇੱਕ FIR lodge ਹੈਗੀ ਸਾਡੇ ਕੋਲ।
ਕਿਸ ਦੇ ਉੱਪਰ?
ਇਹ ਕੋਹਲੀ ਹੋਣਾਂ ਤੇ ਹੀ ਹੈ, ਕੋਹਲੀ ਦੇ।
ਉਹਨਾਂ ਨੇ ਸਾਨੂੰ ਵਿਸ਼ਵਾਸ ਦਵਾਇਆ ਹੈ। ਸਾਰੇ ਡਾਕੂਮੈਂਟ ਉਹਨਾਂ ਨੇ ਸਾਡੀ ਉਹ ਜਿਹੜੀ FIR ਦੀ ਕੋਹਲੀ ਸਾਹਿਬ ਤੇ ਜਿਹੜੀ ਦਰਜ ਕੀਤੀ ਆ, ਉਹ ਵੇਖੀ ਉਹਨਾਂ ਨੇ ਤੇ ਉਹਨਾਂ ਨੇ ਵੈਸੇ ਇਹ ਮਹਿਸੂਸ ਵੀ ਕੀਤਾ ਵਾ ਕਿ ਬਿਨਾਂ ਇਨਕੁਆਇਰੀ ਤੋਂ ਜਿਹੜੀ ਆ FIR ਦਰਜ ਹੋਈ ਆ, ਤੇ ਉਹਨਾਂ ਨੂੰ ਸਾਨੂੰ ਵਿਸ਼ਵਾਸ ਦਵਾਇਆ ਕਿ ਇੱਕ ਐਪਲੀਕੇਸ਼ਨ ਦਿਓ ਤੇ ਇਹ ਅਸੀਂ ਕੈਂਸਲ ਕਰਾਂਗੇ ਜਿਹੜੀ ਗਲਤ ਹੋਈ ਆ, ਤੇ ਬਾਕੀ ਜਿਹੜੀ ਬਣਦੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਜੇਕਰ ਇਨਸਾਫ ਲੈਣ ਵਾਸਤੇ ਇੱਕ ਗੈਰ sikh ਵਿਅਕਤੀ ਤੇ ਪਰਚਾ ਦਰਜ ਹੋ ਸਕਦਾ, ਕੀ ਲੱਗਦਾ ਨਹੀਂ ਕਿ ਵਾਕਈ ਉਹਨਾਂ ਵੱਲੋਂ ਘਪਲਾ ਕੀਤਾ ਗਿਆ, ਆਵਾਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ ਬਿਲਕੁਲ ਜੀ, ਇਹ ਜਿਹੜਾ ਵਾ ਇੱਕ ਉਹ sikh ਧਰਮ ਨਾਲ ਸੰਬੰਧ ਰੱਖਣ ਵਾਲੇ ਆ ਬੰਦੇ ਆ ਜਿਹੜੇ ਘਪਲਾ ਕਰ ਰਹੇ ਆ, ਜਿਹੜੇ ਆਪਣੇ ਪਰਿਵਾਰ ਨੂੰ ਗੁਰੂ ਸਾਹਿਬ ਦੀ ਜ਼ਮੀਨ ਵੇਚ ਕੇ ਪਾਲ ਰਹੇ ਆ ਤੇ ਐਸ਼ ਪ੍ਰਸਤੀਆਂ ਕਰ ਰਹੇ ਆ। ਇੱਕ ਗੈਰ sikh ਜਿਹੜਾ ਵਾ ਸੁਰਿੰਦਰ ਕੁਮਾਰ ਕੋਹਲੀ ਜਿਹੜਾ ਵਾ, ਉਹ ਪੰਥ ਦੀ ਲੜਾਈ ਲੜ ਰਿਹਾ ਵਾ। ਮੇਰੀ ਤੇ ਇਸ ਵੀਰ ਨੂੰ ਸਾਡੀ ਤੇ ਸਲਾਮ ਆ, ਤੇ ਬਾਕੀ ਉਹਦੀ ਆਵਾਜ਼ ਦਬਾਈ ਜਾ ਰਹੀ ਆ। ਵੇਖੋ, ਇਹ ਕਾਨੂੰਨ ਦੀਆਂ ਧੱਜੀਆਂ, ਇਹ ਜੰਗਲ ਰਾਜ ਬਣਾਇਆ ਜਾ ਰਿਹਾ। ਇਹ SHO ਨੂੰ ਵੀ ਚਾਹੀਦਾ ਸੀਗਾ ਤੇ CP ਸਾਹਿਬ ਨੂੰ ਵੀ ਇਸ ਚੀਜ਼ ਤੇ ਬਹੁਤ ਗੌਰ ਕਰਨਾ ਚਾਹੀਦਾ ਤੇ ਸਰਕਾਰ ਨੂੰ ਵੀ ਚਾਹੀਦਾ ਵਾ ਇਸ ਚੀਜ਼ ਤੇ ਗੌਰ ਕਰਨੀ ਕਿ ਇੱਕ ਗੈਰ sikh ਜਿਹੜਾ ਵਾ ਉਹ ਦਸਵੇਂ ਪਾਤਸ਼ਾਹ ਦੀ ਜ਼ਮੀਨ ਦੀ ਲੜਾਈ ਲੜ ਰਿਹਾ ਤੇ ਜਿਹੜੇ ਉਹ ਬੰਦੇ ਆ ਉਹ ਉਲਟਾ ਇਹਦੇ ਤੇ ਰਲ ਕੇ ਪੁਲਿਸ ਅਫਸਰ ਦੇ ਨਾਲ ਤੇ ਪਰਚਾ ਦਰਜ ਕਰਕੇ ਇਹਨੂੰ ਡਰਾਉਣ ਧਮਕਾਉਣ ਦੀਆਂ ਧਮਕੀਆਂ ਵੀ ਦਿੰਦੇ ਆ। ਤੇ ਅਸੀਂ ਜਿਹੜੇ ਆ ਉਹ ਜਿੰਨੇ ਵੀ ਜਥੇਬੰਦੀ ਵੱਲੋਂ ਸਾਰੇ ਸਿੰਘ ਆ, ਉਹ ਕੋਹਲੀ ਸਾਹਿਬ ਦੇ ਨਾਲ ਆ ਜੀ।
ਹੋਰ sikh ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਇਸ?
ਅਸੀਂ sikh ਸੰਗਤਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਿਹੜੀ ਪੰਥ ਦੀ ਜਾਇਦਾਦ ਆ, ਉਹਦਾ ਜਿਹੜੇ ਸਾਰੇ ਇਕੱਠੇ ਹੋ ਕੇ ਇਹ ਪੰਥ ਦੀ ਰਹਿਣੀ ਚਾਹੀਦੀ ਆ। ਉੱਥੇ ਚੰਗੇ ਕੋਈ ਹਸਪਤਾਲ ਖੁੱਲ੍ਹਣ, ਜਿਹੜੇ ਉਦੋਂ ਦੀ ਜ਼ਮੀਨ ਆ ਜਿਹੜੀ ਉਹ ਰਿਹਾਇਸ਼ ਜਿਹੜੀ ਗਰੀਬ ਸਿੱਖਾਂ ਨੂੰ ਦਿੱਤੀ ਜਾਵੇ, ਕੋਈ ਉਹ ਸਿੱਖਾਂ ਦੀ ਇੱਕ ਧਰਮ ਵਾਸਤੇ ਜਿਹੜੀ ਜਾਇਦਾਦ ਆ ਉਹ ਵਰਤੀ ਜਾਵੇ, ਨਾ ਕਿ ਇਹੋ ਜਿਹੇ ਜਿਹੜੇ ਲੋਕ ਆ ਉਹ ਐਸ਼ ਪ੍ਰਸਤੀਆਂ ਕਰਨ ਗੁਰੂ ਸਾਹਿਬ ਦੀ ਜ਼ਮੀਨ ਤੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਮੈਂ ਬੜੀ ਲੰਬੀ ਜੰਗ ਲੜ ਰਿਹਾ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਗ੍ਹਾ ਇਹਨਾਂ ਨੇ ਵੇਚੀ ਹੈ ਇੱਕ ਲੈਟਰ ਪੈਡ ਦੇ ਉੱਪਰ, ਜਿਹਦਾ ਮੈਂ ਹਾਈ ਕੋਰਟ ਤੱਕ ਵੀ ਗਿਆ। ਹਾਈ ਕੋਰਟ ਨੇ DC ਸਾਹਿਬ ਨੂੰ ਤੇ ਕਮਿਸ਼ਨਰ ਸਾਹਿਬ ਨੂੰ ਡਾਇਰੈਕਸ਼ਨ ਕੀਤੀ ਆ। ਉਹ DC ਸਾਹਿਬ ਨੇ ਪੂਰੀ ਇਨਕੁਆਇਰੀ ਕਰ ਲਈ ਆ। ਉਹਦਾ ਫੈਸਲਾ, ਉਹਦਾ ਜਿਹੜਾ ਆਰਡਰ ਹੈ ਮੰਡੇ ਤੱਕ ਹੋਲਡ ਆ। ਤੇ ਇਹਨਾਂ ਨੇ ਉਸ ਤੋਂ ਪਹਿਲੋਂ ਹੀ ਇਹਨਾਂ ਨੇ ਮੇਰੇ ਤੇ ਇੱਕ ਝੂਠੀ FIR ਕਰਾਈ ਆ। ਜਿਹੜੀ ਜਗ੍ਹਾ ਜਿਹੜੀ ਮੈਂ ਦੀਵਾਰ ਆਪਣੀ ਕਰਾਈ ਆ, ਆਪਣੇ ਰਿਲੇਟਿਵਾਂ ਦੀ ਕਰਾਈ ਆ, ਜਿਹਦਾ ਰਿਕਾਰਡ ਰੈਵਨਿਊ ਡਿਪਾਰਟਮੈਂਟ ਦੇ ਵਿੱਚੋਂ ਸਾਹਿਬ ਆਪੇ ਹੀ ਲੈ ਲੈਣ। ਜੇ ਮੈਂ ਗਲਤ ਹੋਵਾਂ, ਇਹ ਮੈਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਵੀ ਦੇ ਰਹੇ ਆ, ਮੈਨੂੰ ਘਰੋਂ ਚੁਕਾਉਣ ਦੀਆਂ ਵੀ ਦੇ ਰਹੇ ਆ, ਨਸ਼ੇ ਦੇ ਕੇਸਾਂ 'ਚ ਫਸਾਉਣ ਦੀਆਂ ਵੀ ਦੇ ਰਹੇ ਆ। ਇਹ ਜੋ ਮਰਜ਼ੀ ਕਰ ਲੈਣ ਸਰ, ਮੈਂ ਰੱਬ ਨੂੰ ਮੰਨਣ ਵਾਲਾ ਬੰਦਾ, ਕਾਨੂੰਨ ਨੂੰ ਮੰਨਣ ਵਾਲਾ ਬੰਦਾ। ਇਸ ਕਰਕੇ ਇਹਨਾਂ ਨੂੰ ਰੋਕ ਲਾਈ ਜਾਵੇ ਤੇ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਅਤੀ ਜ਼ਰੂਰੀ।
ਕੋਹਲੀ ਸਾਹਿਬ, ਤੁਸੀਂ ਇੰਨੇ ਲੰਮੇ ਚਿਰ ਤੋਂ ਲੜਾਈ ਲੜ ਰਹੇ, ਕੀ ਲੱਗਦਾ ਸਿਆਸੀ ਦਬਾਅ ਕਰਕੇ ਪਰਚਾ ਹੋਇਆ?
ਜੀ? ਜੀ, ਸਿਆਸੀ ਦਬਾਅ, ਪੂਰਾ ਸਿਆਸੀ ਦਬਾਅ ਜੀ।
ਕਿਹੜੀ ਪਾਰਟੀ ਦਾ ਦਬਾਅ ਹੋ ਸਕਦਾ, ਤੁਹਾਨੂੰ ਕੁਝ ਆਈਡੀਆ ਹੈ?
ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈ ਸਕਦਾ, ਪਰ ਸਿਆਸੀ ਦਬਾਅ।
ਮੌਜੂਦਾ ਸਰਕਾਰ ਹੋ ਸਕਦੀ ਹੈ?
ਮੌਜੂਦਾ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਮੈਨੂੰ। ਇਹ ਜਿਹੜੇ ਅਫਸਰ ਆ ਥੱਲੇ, ਇਹ ਸਹੀ ਰਿਪੋਰਟ ਉੱਚ ਅਧਿਕਾਰੀਆਂ ਤੱਕ ਜਾਣ ਹੀ ਨਹੀਂ ਦਿੰਦੇ।
ਇਹ ਜਿਹੜਾ SHO Anil Kumar, ਇਹਨੇ ਮੈਨੂੰ ਸੱਦਿਆ, ਸੈਚਰਡੇ ਦਾ ਟਾਈਮ ਦਿੱਤਾ, ਇੱਕ ਦਰਖਾਸਤ 'ਤੇ ਉਹਨੇ FIR ਕਰਤੀ। ਇਹਨੂੰ ਮੈਂ ਮਾਨਹਾਨੀ ਦਾ ਨੋਟਿਸ ਵੀ ਭੇਜਿਆ ਜੇ, ਉਹਦੀ ਕਾਪੀ ਮੈਂ ਮੀਡੀਆ ਨੂੰ ਦੇ ਦੂੰ।
ਔਰ ਕੋਹਲੀ ਸਾਹਿਬ, ਜਿਹੜਾ ਪਲਾਟ ਦੀ ਗੱਲ ਕੀਤੀ ਜਾ ਰਹੀ ਕਿ ਤੁਹਾਡੇ ਵੱਲੋਂ ਕੰਧ ਢਾਈ ਗਈ, ਉਹ ਪਲਾਟ ਅਕਸਰ ਹੈ ਕਿਹਦਾ ਵਾ ਜੀ ਤੇ ਤੁਹਾਡੇ ਵੱਲੋਂ ਕਿਉਂ ਕੰਧ ਢਾਈ ਗਈ?
ਉਹ ਖੰਨਾ ਸਾਹਿਬ ਦਾ ਪਲਾਟ ਹੈ, ਜਮ੍ਹਾਂਬੰਦੀ 'ਚ ਉਹਨਾਂ ਦਾ ਨਾਂ ਹੈ ਤਿੰਨੇ ਭਰਾਵਾਂ ਦਾ, ਬੰਬੇ ਰਹਿੰਦੇ ਆ ਜੀ।
ਉਹ ਬੰਬੇ ਰਹਿੰਦੇ ਆ ਜੀ?
ਉਹ ਉਹਨਾਂ ਦੀ ਲੋੜ ਪਈ ਤੇ ਉਹ ਵੀ ਮੈਂ ਬੁਲਾ ਲੂੰਗਾ। ਔਰ ਇਹਨਾਂ ਨੇ ਜਿੱਥੇ ਟਾਵਰ ਲਾਇਆ, 64,88,240 ਰੁਪਏ ਇਹਨਾਂ ਨੇ ਪੇਜ ਅਕਾਊਂਟ 'ਤੇ ਚੱਕ ਲਏ ਆ। ਕੋਰਟ ਕੇਸ ਚੱਲ ਰਿਹਾ, ਛੀਨਾ ਸਾਹਿਬ ਉਹਨਾਂ ਦੇ ਲਾਇਰ ਨੇ। ਉਹਦੇ ਵਿੱਚ ਇਹ ਕੋਰਟ 'ਚ ਜਵਾਬ ਦੇ ਰਹੇ ਵੀ ਸਾਡੇ ਕੋਲ ਕੋਈ ਪਾਵਰ ਨਹੀਂ। ਉਹਦੀ ਕਾਪੀ ਵੀ ਮੈਂ ਤੁਹਾਨੂੰ ਉਪਲਬਧ ਕਰ ਦਿੰਦਾ।
ਤੁਸੀਂ ਕਮਿਸ਼ਨਰ ਸਾਹਿਬ ਪਹੁੰਚੇ ਹੋ, ਕੀ ਮੰਗ?
ਹੁਣ ਮੰਗ ਕੀ ਕਰਦੇ ਹੋ?
ਮੈਂ ਮੰਗ ਕਰਦਾ ਵੀ ਇੱਕ ਤੇ ਇਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਵਾਇਆ ਜਾਏ ਤੇ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ।
ਠੀਕ ਠੀਕ ਹੈ,
ਜੇ ਮੈਨੂੰ ਕੁਝ ਹੁੰਦਾ ਤੇ ਸੰਤ ਸਿੰਘ ਸੁੱਖਾ ਸਿੰਘ ਮੈਨੇਜਮੈਂਟ ਜ਼ਿੰਮੇਵਾਰ ਹੋਏਗੀ।
ਠੀਕ ਹੈ।
ਐਕਚੁਅਲੀ ਇੱਕ ਇੱਥੇ ਰਕਬਾ ਹੈਗਾ ਬਟਾਲਾ ਰੋਡ ਦੇ ਉੱਤੇ, ਆਸ਼ੀਰਵਾਦ ਹੋਸਪਿਟਲ ਹੋਟਲ ਦੇ ਨਾਲ ਹੈ। ਉਹਦੇ ਜਿਹੜੇ 4S school ਹੈ, ਉਹਨਾਂ ਦੇ ਕੋਲ ਕਾਫੀ ਜਿਹੜੀ ਜ਼ਮੀਨ ਜਿਹੜੀ ਆ ਉਹਨਾਂ ਨੂੰ ਇੱਕ ਪਰਸਨ ਨੇ, ਉਹਨਾਂ ਨੇ ਬੇਟਾ ਮਰ ਗਿਆ ਸੀ ਤਾਂ ਉਹਨਾਂ ਨੇ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਮ ਤੇ ਲਵਾਈ ਹੋਈ ਆ ਉਹ। ਤੇ ਇਹਨਾਂ ਨੇ ਜਿਹੜੀ ਉਹਦੀ ਇੱਕ ਵਾਲ ਤੋੜੀ ਹੈ, ਪਲਾਟ ਹੈ ਉੱਥੇ ਇੱਕ, ਤੇ ਉਹ ਜਿਹੜਾ ਕਿ ਜਿਹੜੇ ਬੰਦੇ ਨੇ ਤੋੜੀ ਆ ਵਾਲ, ਉਹ ਸੁਰਿੰਦਰ ਕੋਹਲੀ ਹੈਗਾ ਆ ਤੇ ਉਹ ਗਲਤ ਆ ਕਿਉਂਕਿ ਆਪਾਂ ਕਿਸੇ ਵੀ ਵਾਲ ਵੀ ਨਹੀਂ ਤੋੜ ਸਕਦੇ, ਠੀਕ ਆ। ਉਹਨਾਂ ਨੂੰ ਮੈਂ ਜਦੋਂ ਪੁੱਛਿਆ ਵੀ ਆਪਣੇ ਪੇਪਰ ਦਿਓ ਸਾਨੂੰ, ਉਹ ਡਾਕੂਮੈਂਟ ਕੋਈ ਨਹੀਂ ਸੀ ਪੇਸ਼ ਮਤਲਬ ਕਰਿਆ ਉਹਨਾਂ ਨੇ, ਕੋਈ ਰਜਿਸਟਰੀ ਜਾਂ ਕੁਛ ਨਹੀਂ ਸੀ ਉਹਨਾਂ ਕੋਲ। ਤੇ 4S ਵਾਲੇ ਜਿਹੜੇ ਆ ਸਕੂਲ ਦੇ, ਇਹਨਾਂ ਕੋਲ ਸੰਸਥਾ ਹੈਗੀ ਆ, ਇਹ ਕਹਿੰਦੇ ਵੀ ਸਾਡੀ ਹੈਗੀ ਉਹ। ਤੇ ਉਹਨਾਂ ਦੇ ਡਾਕੂਮੈਂਟ ਮੰਗਵਾਏ ਆ, ਚੈੱਕ ਕੀਤੇ ਆ ਔਰ ਦੁਬਾਰਾ ਫਿਰ ਉਹਨਾਂ ਨੂੰ ਇੱਕ ਵਾਰੀ ਰੀਕਾਲ ਕੀਤਾ ਵੀ ਇਹ ਸਾਨੂੰ ਆਪਣੇ ਆਪਣੇ ਇੱਕ ਵਾਰੀ ਦੁਬਾਰਾ ਪਕਸ਼ ਰੱਖਣ ਆਪਣਾ ਆ ਕੇ, ਜੋ ਜੋ ਇਹਨਾਂ ਦੇ ਹੈਗੇ ਡਾਕੂਮੈਂਟ ਦਿਖਾਉਣ ਤੇ ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਆਪਾਂ ਕਰ ਦਾਂਗੇ।
ਪਰ ਸਕੂਲ ਵੱਲੋਂ ਕੋਈ ਪੱਖ ਰੱਖਿਆ ਗਿਆ ਜੀ?
ਸਕੂਲ ਵੱਲੋਂ ਫਿਲਹਾਲ ਪਾਰਟੀਆਂ ਬੁਲਾਵਾਂਗੇ, ਕਾਲ ਕਰ ਲਾਂਗੇ ਉਹਨਾਂ ਨੂੰ ਆਪਾਂ ਦੁਬਾਰਾ। ਉਹ ਕਹਿ ਰਹੇ ਕਿ ਸਾਡੀ ਹੈਗੀ ਹੈ।
ਕੋਈ ਮਾਮਲਾ ਦਰਜ ਕੀਤਾ ਗਿਆ?
ਹਾਂ, ਇੱਕ FIR lodge ਹੈਗੀ ਸਾਡੇ ਕੋਲ,
ਕਿਸ ਦੇ ਉੱਪਰ?
ਇਹ ਕੋਹਲੀ ਹੋਣਾ ਤੇ ਹੀ ਹੈ, ਕੋਹਲੀ ਦੇ।